ਪੈਸੇ ਕਢਾਏ ATM ਤੋਂ ਪੰਜਾਬ ਨੈਸ਼ਨਲ ਆ, ਫਟਿਆ ਨੋਟ। ਸਾਲਾਂ ਬਾਅਦ, 10 ਸਾਲਾਂ ਬਾਅਦ ਆਇਆ।
8 ਸਾਲ ਤੱਕ ਗਏ ਨੂੰ ਇਹ।
ਸੌਰੀ ਸੌਰੀ, 8 ਸਾਲ। ਪਰਿਵਾਰ ਠੀਕ ਠਾਕ? ਵਧੀਆ।
ਫੋਟੋ ਖਿਚਾ ਲੈਣੇ।
ਤੇ ਪੁਰਾਣੀਆਂ ਯਾਦਾਂ ਮੈਨੂੰ ਯਾਦ ਆ ਗਈਆਂ ਆਪਣੇ ਕਾਲਜ ਟਾਈਮ ਦੀਆਂ। ਇਹ ਸਾਡਾ ਕਾਲਜ ਟਾਈਮ ਦਾ ਫਲੋਰ।
ਲੈ ਵੀ ਅਸੀਂ ਪਹੁੰਚ ਚੁੱਕੇ ਹਾਂ ਚਾਰਕੋਲ ਫਲੇਮਸ ਗਰਾਇਆ।
ਸਾਡਾ ਯਾਰ ਆਹ ਗੱਲ ਤਾਂ ਮੈਂ ਨੋਟ ਹੀ ਨਹੀਂ ਕੀਤੀ। ਓਏ ਹੋਏ, ਔਰ ਦਿੱਤੇ ਰੱਖ ਕੇ ਉੱਧਰ ਦੇਖੋ। ਓਏ ਹੋਏ ਹੋਏ ਹੋਏ, ਹੈ ਗੱਲਬਾਤ ਏਦਾਂ ਦੀ ਕਿਤੇ? ਦੱਸੋ, ਤੁਸੀਂ ਮਾੜੀ ਧੀਣੀਆਂ ਦੁਕਾਨਾਂ ਤੇ ਜਾਂਦੇ ਹੋ ਖਾਣ, ਏਦਾਂ ਦੀ ਮਿਲਦੀ ਕਿਤੇ ਪ੍ਰੈਜੈਂਟੇਸ਼ਨ? ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਆਪਾਂ ਸਜ ਧਜ ਕੇ ਤਿਆਰ ਹੋ ਚੁੱਕੇ ਹਾਂ। ਪੱਗ ਬੰਨ ਲਈਏ ਲਾਲ ਕਲਰ ਦੀ, ਉਹ ਲਾਲ ਰਾਲ ਕਲਰ। ਤੇ ਆਪਾਂ ਅੱਜ ਜਾ ਰਹੇ ਹਾਂ ਬਹੁਤ ਇੰਜੋਏ ਕਰਨ ਵਾਸਤੇ। ਬਾਏ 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 ਬਾਏ, ਤੁਸੀਂ ਰਹੋ ਘਰੇ, ਠੰਡ ਬਹੁਤ ਹੈ ਬਾਹਰ, ਬਾਹਰ ਨਹੀਂ ਜਾਈਦਾ ਹੁੰਦਾ, ਠੀਕ ਹੈ? ਬਹੁਤ ਬਹੁਤ ਜ਼ਿਆਦਾ ਠੰਡ ਹੈ ਬਾਹਰ, ਠੀਕ ਹੈ? ਰਜਾਈਆਂ ਰਜੂਈਆਂ 'ਚ ਬੈਠੋ, ਅੱਗ ਉੱਗ ਸੇਕੋ, ਚਾਹ ਚੂ ਪੀਓ ਬਹਿ ਕੇ ਆਰਾਮ ਨਾਲ, ਠੀਕ ਹੈ? ਘਰੇ ਰਹੋ, ਬਾਹਰ ਨਹੀਂ ਜਾਈਦਾ, ਠੀਕ ਹੈ? ਤੇ ਆਪਾਂ ਆਏ ਫਿਰ ਹੈ।
ਹਾਂ, ਤੁਹਾਨੂੰ ਠੰਡ ਨਹੀਂ ਲੱਗਦੀ?
ਇੱਧਰ ਵੀ ਐਡੀ ਮੋਟੀ ਤੇ ਐਡੀ ਮੋਟੀ ਮੈਂ ਜੈਕਟ ਪਾਈ, ਮੈਨੂੰ ਕਿਤੋਂ ਠੰਡ ਲੱਗਣੀ ਹੈ? ਹੈਂ, ਠੰਡ ਤੇ ਹੁਣ ਤੈਨੂੰ ਲੱਗਣੀ ਹੈ, ਰਹਿ ਘਰੇ। ਚੰਗਾ ਹੈ, bye bye, tata, okay.
Okay.
ਚਲੋ ਮਿਲਤੇ ਹੈ, ਮਿਲਦੇ ਹਾਂ। ਮੈਂ ਫਿਰ ਮਾੜਾ ਜਿਹਾ ਦੱਸ ਦਵਾਂ ਆਡੀਅੰਸ ਨੂੰ ਮਾੜਾ ਜਿਹਾ ਕਿੱਥੇ ਜਾ ਰਹੇ ਹਾਂ, ਠੀਕ ਹੈ?
ਹਾਂ, ਖੁਸ਼ੀ ਦਾ ਤਾਂ ਪਤਾ ਲੱਗ ਹੀ ਰਿਹਾ।
ਤੇ ਅੱਜ ਮੈਂ ਜਾ ਰਿਹਾ ਆਪਣੇ ਦੋਸਤਾਂ ਨੂੰ ਮਿਲਣ ਵਾਸਤੇ। ਇੱਕ ਮੇਰਾ ਦੋਸਤ ਆ, ਉਹ ਆਇਆ ਹੋਇਆ ਬਾਹਰੋਂ, ਸੰਧੂ ਸਾਹਿਬ, ਤੇ ਉਹ ਬਾਹਰੋਂ ਆਇਆ, ਉਹਨੂੰ ਮਿਲਣ ਜਾ ਰਿਹਾ।
ਸੰਧੂ ਸੰਧੂ।
ਆਪਣਾ ਕਰਮਵੀਰ ਤੇ ਨਿਤਿਨ ਵੀ ਸ਼ਾਇਦ ਆ ਜਾਵੇ, ਉਹ ਵੀ ਸ਼ਾਇਦ ਆ ਜਾਵੇ ਨਿਤਿਨ ਵੀ, ਉਹਨੇ ਵੀ ਕੀਤਾ ਹੀ ਫੋਨ। ਤੇ ਬਾਕੀ ਉੱਥੇ ਜਾ ਕੇ ਮਿਲਦੇ ਆ। ਪਰ ਮੈਂ ਹੁਣ ਬੱਸ 'ਚ ਜਾ ਰਿਹਾ ਵੈਸੇ, ਤੇ ਬੱਸ 'ਚ ਜਾ ਰਿਹਾ, ਬਾਈਕ ਤੇ ਨਹੀਂ ਜਾ ਰਿਹਾ ਯਾਰ ਮੈਂ।
ਬਾਈਕ 'ਚ ਨਹੀਂ ਆ ਰਹੇ?
ਬਾਈਕ ਯਾਰ ਹੈ ਨਹੀਂ ਇਸ ਲਾਇਕ ਵੀ ਉੱਥੇ ਤੱਕ, ਨਾਲੇ ਠੰਡ ਪਤਾ ਕਿੰਨੀ ਹੈ, ਮੈਂ ਠਰਨਾ। ਆਰਾਮ ਨਾਲ ਬੱਸ 'ਚ ਜਾਊਂਗਾ ਟੌਰ ਨਾਲ। ਅੱਜ ਬੜੇ ਦਿਨਾਂ ਬਾਅਦ ਬੱਸ ਦਾ ਸਫ਼ਰ ਕਰੂੰਗਾ ਮੈਂ। ਹਾਂਜੀ, ਖੁੱਲੇ ਪੈਸੇ ਹੈਗੇ? ਹੈ ਨਹੀਂ ਮੇਰੇ ਕੋਲ, ਬਸ ਲੈਣੇ ਪੈਣੇ ਮੈਨੂੰ।
10 ਰੁਪਏ।
ਚਲੋ ਠੀਕ ਹੈ, ਬਾਏ ਬਾਏ।
ਪਾਪਾ, 10 ਰੁਪਏ।
ਬਾਏ ਬਾਏ, ਮਿਲਦੇ ਆ। ਚੱਲ ਨੰਨੂ, ਬਾਏ ਬਾਏ। ਨੰਨੂ ਬਾਏ ਬਾਏ। ਸੋਹਣਿਆ ਲੱਲਿਆ ਮੇਰੇ ਗੁਗਲੀ।
10 ਰੁਪਏ ਚਾਹੀਦੇ ਨੇ।
ਨਾ ਬੇਟਾ, ਦੇ ਦੇ, ਹੈਗੇ ਦੇ। ਚੱਲ ਰਹਿਣ ਦੇ, ਰਹਿਣ ਦੇ, ਤੂੰ ਰੱਖ ਲੈ, ਰੱਖ ਲੈ ਮੇਰਾ ਬੱਚਾ। ਆਂਦਾ ਮੈਂ, ਬਾਏ ਬਾਏ।
ਆਹ ਦੇਖ ਲਓ ਮਾੜੀ ਕਿਸਮਤ, ਬੈਂਕ 'ਚ ਐਚਓ ਪੈਸੇ ਕਢਾਏ ATM ਤੋਂ ਪੰਜਾਬ ਨੈਸ਼ਨਲ, ਆਹ ਦੇਖੋ ਫਟਿਆ ਨੋਟ, ਆਹ ਦੇਖ ਲਓ ਇੰਨਾ ਜ਼ਿਆਦਾ ਫਟਿਆ ਪਿਆ। ਕੀ ਯਾਰ, ਬਹੁਤ ਯਾਰ ਕੰਮ ਖਰਾਬ ਹੋ ਗਿਆ ਯਾਰ, 500 ਰੁਪਏ ਦਾ ਨੁਕਸਾਨ ਹੋ ਗਿਆ। ਹੁਣੇ ਹੁਣੇ ਅੰਕਲ ਤੋਂ ਨਾ, ਦੁਕਾਨ ਵਾਲੇ ਤੋਂ ਪੈਸੇ ਟੁੱਟੇ ਕਰਾਏ ਆ ਤੇ ਉਹ ਵੀ ਕਹਿ ਰਹੇ, ਕਹਿੰਦਾ ਇਹ ਬੈਂਕ ਇਦਾਂ ਹੀ ਆ, ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਹੀ ਰਹਿੰਦੀਆਂ। ਚਲੋ ਪੈਸੇ ਸ਼ੁਕਰ ਹੈ ਟੁੱਟੇ ਵੀ ਮਿਲ ਗਏ ਤੇ ਹੁਣ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਉੱਥੇ ਤੱਕ ਪਹੁੰਚਦੇ ਹਾਂ। ਤੁਰ ਕੇ ਜਾ ਰਹੇ ਹਾਂ, ਧੁੱਪ ਬਹੁਤ ਸੋਹਣੀ ਖਿੜੀ ਹੋਈ ਹੈ ਬਟ ਠੰਡ ਬਹੁਤ ਜ਼ਿਆਦਾ ਹੈ। ਲਓ ਜੀ, ਆਪਾਂ ਬਹਿ ਗਏ ਆਟੋ ਰਿਕਸ਼ੇ ਦੇ ਵਿੱਚ ਤੇ ਬੜੇ ਦਿਨਾਂ ਬਾਅਦ, ਫਿਰ ਕਿੰਨੇ ਦਿਨਾਂ ਬਾਅਦ ਅੱਜ ਸਫ਼ਰ ਕਰ ਰਹੇ। ਉਦੋਂ ਸ਼ਾਪਿੰਗ ਕਰਨ ਗਏ ਸੀ ਨਾ ਲਾਸਟ ਟਾਈਮ, ਉਦੋਂ ਬੈਠਾ ਸੀ ਤੇ ਅੱਜ ਫਿਰ ਕਿੰਨੇ ਦਿਨਾਂ ਬਾਅਦ। ਮਜ਼ਾ ਆਉਂਦਾ ਬਟ ਮਜ਼ਾ ਆਉਂਦਾ, ਮਜ਼ਾ, ਹਵਾ ਲੱਗਦੀ ਠੰਡੀ ਠੰਡੀ। ਆਹਾ ਹਾ। ਲਓ ਜੀ, ਫਾਟਕ ਕ੍ਰੋਸ ਕਰ ਰਹੇ ਹਾਂ, ਮੁੰਡੇ ਪਤਾ ਨਹੀਂ ਕਿੱਥੇ ਖੜੇ ਆ, ਕੰਮ ਚੱਲ ਰਿਹਾ ਦਬਾ ਦਬ। ਚੱਕੋ, ਓਏ ਹੋਏ ਓਏ ਹੋਏ। ਉਹ ਖੜੇ ਝੋਟੇ ਵੇ ਝੋਟੇ ਸਾਲੇ। ਤੁਸੀਂ ਤਾਂ ਮੈਨੂੰ ਸਰਦੀ ਮੈਂ ਵੀ ਗਰਮੀ ਦਾ ਅਹਿਸਾਸ ਉਹ ਹੋ ਗਿਆ ਹੁਣ। ਸ਼ਰਮ ਤਾਂ ਨਹੀਂ ਆਉਂਦੀ, ਉੱਥੇ ਤੱਕ ਆ ਜਾਂਦੇ ਤਾਂ।
ਕਿੱਥੇ ਤੱਕ ਆ ਜਾਂਦੇ?
ਕਿਆ ਬਾਤ ਹੈ, ਵਲੋਗ ਤਾਂ ਬਣਨਾ ਹੀ ਬਣਨਾ। ਹੋਰ ਭਾਈ ਕੀ ਹਾਲ ਹੈ, ਠੀਕ ਹੋ?
ਵਲੋਗਾਂ ਵਾਲੇ ਹੈ ਨਹੀਂ।
ਵਲੋਗ ਵਾਲੇ ਹੈ ਨਹੀਂ ਪਰ ਵਿੱਚ ਤਾਂ ਆ ਹੀ ਸਕਦੇ ਆ। ਹੋਰ ਵੇ ਕਿੱਦਾਂ? ਉਦਾਂ ਦਾ ਉਦਾਂ ਹੀ ਹੈ ਯਾਰ, ਹੈ ਨਾ ਕਰਮਵੀਰ? ਫਰਕ ਆ ਹਲਕਾ ਇਹ
ਮੈਨੂੰ ਮੱਠਾ ਮੱਠਾ ਹਲਕਾ ਲੱਗਦਾ।
ਦੇਖ ਕਿੰਨਾ ਇਹਨੂੰ ਸ਼ਰਮ ਆਂਦੀ ਦੇ।
ਐਵੇਂ ਸਾਲਾ ਬੇਇੱਜ਼ਤੀ ਕਰਾਏਗਾ ਸਾਰਿਆਂ ਦੀ।
ਹਾਂਜੀ, ਤੇ ਆਪਾਂ ਹੁਣ ਫਿਲੌਰ ਖੜੇ ਆ ਤੇ ਆਪਣਾ ਯਾਰ ਆਇਆ 10 ਸਾਲਾਂ ਬਾਅਦ, 10 ਸਾਲਾਂ ਬਾਅਦ ਹੀ ਆਇਆ।
8 ਸਾਲ ਤੱਕ ਗਏ ਨੂੰ ਇਹ।
ਸੌਰੀ, 8 ਸਾਲ,
8 ਸਾਲ ਦਾ, 8 ਸਾਲ ਦਾ ਗਏ ਨੂੰ ਹੋਇਆ।
10 ਹੁਣ 3 ਮਹੀਨੇ ਆਏ ਨੂੰ ਵੀ ਹੋ ਗਏ।
8 ਸਾਲਾਂ ਬਾਅਦ ਆਇਆ ਤੇ ਆਹੋ 3 ਮਹੀਨੇ ਤੇ ਹੁਣ ਮਿਲਿਆ ਨੂੰ ਸ਼ਰਮ ਆਣੀ ਚਾਹੀਦੀ ਹੈ ਵੈਸੇ ਵੀ ਇੰਨੇ ਚਿਰਾਂ ਬਾਅਦ ਮਿਲਿਆ ਮਾਤੜ ਬੰਦਿਆਂ ਨੂੰ, ਹੈਨਾ, ਤਕੜੇ ਬੰਦੇ।
ਕਿਹਨੂੰ ਸ਼ਰਮ ਨਹੀਂ? ਸ਼ਰਮ ਕਿ ਤੁਹਾਨੂੰ ਕਿਸ ਮਾਤਰ ਬੰਦੇ ਆਪਣੇ ਨੂੰ ਕਰੀ ਜਾਂਦਾ।
ਤੇ ਬਹੁਤ ਵਧੀਆ ਯਾਰ, ਬੜੀ ਖੁਸ਼ੀ ਹੋਈ ਯਾਰ, ਬਹੁਤ ਖੁਸ਼ੀ ਹੋਈ ਯਾਰ।
ਤੇਰਾ ਫੋਨ ਦਾ ਤੂੰ ਡੱਪਣਾ ਜਾਂ ਤੇਰਾ ਫੋਨ ਡੱਪਣਾ
10 ਸਾਲ, 8 ਸਾਲ ਬਾਅਦ, 8 ਸਾਲ ਬਾਅਦ ਮਿਲੇ ਆ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਯਾਰ।
ਬੈਗ ਨਾ ਵੇ ਮੇਰਾ
ਹੋਰ ਪਰਿਵਾਰ ਠੀਕ ਠਾਕ?
ਚੱਲ ਬੰਦ ਕਰਾਂ, ਫੋਟੋ ਖਿਚਾ ਲੈਣੇ ਇੱਥੇ, ਫੋਟੋ ਖਿਚਾ ਲੈਣੇ।
ਵਧੀਆ ਜੀ।
ਤੂੰ ਸ਼ਰਮਾਨਾ ਕਿਉਂ ਆ? ਓ ਸੌਰੀ, ਗਾਲ ਨਿਕਲ ਗਈ। ਉਹ ਸ਼ਰਮਾਨਾ ਕਿਉਂ ਕਾਤੋਂ ਯਾਰ, ਸ਼ਰਮਾਨਾ ਕਾਤੋਂ ਆ ਯਾਰ, ਸ਼ਰਮਾਨਾ ਕਿਉਂ ਆ ਯਾਰ ਤੂੰ ਕਰਮਵੀਰ? ਜਿੱਦਣ ਫੇਮਸ ਹੋ ਗਿਆ ਸਾਲੇ ਤੁਸੀਂ ਮਗਰ ਮਗਰ ਫਿਰਨਾ, ਤੁਸੀਂ ਕਹਿਣਾ
ਅਸੀਂ ਹੁਣ ਵੀ ਮਗਰੇ ਮੋਰੇ ਤੂੰ
ਹੁਣ ਵੀ ਮਗਰੇ ਖੜੇ।
ਯਾਰ ਯਾਰ ਵਲੌਗ ਚ ਲੈ ਲੈ ਯਾਰ, ਵਲੌਗ ਚ ਲੈ ਲੈ ਯਾਰ।
ਆ। ਆ ਵੇ ਅਸੀਂ ਮਗਰੇ ਹੀ ਆ ਭਰਾਵਾ।
ਅਸੀਂ ਤਾਂ ਹੁਣ ਵੀ ਕਹਿੰਦੇ ਸਾਨੂੰ ਵਲੌਗ ਤੇ ਕੱਢਦੇ।
ਇਹ ਆਪਣੇ ਯਾਰ, ਇਹ ਆਪਣੀਆਂ ਇਹ ਜ਼ਿੰਦਗੀਆਂ ਆਪਣੀਆਂ, ਇਹ ਜ਼ਿੰਦਗੀ ਆ ਇਹ ਆਪਣੀਆਂ।
ਹਾਂ, ਹੈਲੋ,
ਜਦ ਦੇ ਜਵਾਨ ਹੋਏ ਆ ਨਾ ਆਪਾਂ ਇਹਨਾਂ ਨਾਲ ਰਹੇ ਆ, ਇਹਨਾਂ ਨਾਲ ਰਹੇ ਨਹੀਂ।
ਤੁਰ ਪਿਆ ਮੈਂ ਕਿਹਾ ਆ ਗਿਆ। ਇਹ ਬਾਹਰ ਬਾਹਰ ਆ
ਸਾਡੇ ਨਾਲ ਰਿਹਾ।
ਹਾਂ, ਤੇ ਇਹ ਯਾਨੀ ਕਿ ਇਹ ਆਪਣੇ ਖਾਸ ਯਾਰ, ਇਹੀ ਆਪਣੇ ਯਾਰ ਆ, ਇਹੀ ਆਪਣੇ ਭਰਾ ਆ।
ਜਾਊਗਾ ਉੱਥੇ ਦੂਜੇ ਤੇ ਰੋਡ ਤੇ ਹੀ ਹੈ।
ਉਹ ਦੇਖਦਾ ਜਾਂਦਾ, ਕਹਿੰਦਾ ਵੀ ਇਹ ਕੀ ਗਾਲ ਕੱਢਦਾ।
ਬਹੁਤ ਘੈਂਟ ਯਾਰ, ਸਿਰਾ ਯਾਰ, ਮਜ਼ਾ ਆ ਗਿਆ ਬਈ ਮਿਲ ਕੇ ਯਾਰ।
ਓਕੇ, ਉਹਨੂੰ ਮੈਂ ਇੱਥੋਂ ਅੱਡੇ ਚੱਕ ਲੈਣਾ, ਫਿਰ ਮੈਂ ਉਹਨੂੰ ਫੋਨ ਕਰਦਾ ਵੀ ਮਾਰੇ ਕੋਲ ਸਮਾਨ ਮੰਗਾਉਣਾ ਘਰੋਂ
ਚੱਲ ਸਾਨੂੰ ਆ ਵੀਡੀਓ ਭੇਜ ਦੇ, ਫਿਰ ਦੇਖਾਂਗੇ ਜਾ ਕੇ।
ਭੇਜ ਦਾਂਗੇ ਯਾਰ, ਵਲੌਗ ਦੇਖ ਲਿਓ ਯਾਰ।
ਬੰਦ ਕਰ।
ਓਕੇ ਗਾਇਸ,
ਮੈਂ ਤਾਂ ਆਪਣੇ ਦੂਜੇ ਦੇ ਨਾਈਟ ਆ ਗਿਆ ਭਾਈ, ਆ ਗਿਆ।
ਇਹ ਸੋਹਣੇ ਸੋਹਣੇ ਯਾਰ ਆ ਗਿਆ। ਲਓ ਜੀ, ਮਿਸਟਰ ਕਰਮਵੀਰ ਸਿੰਘ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ, ਤੇ ਆਪਾਂ ਜਾ ਰਹੇ ਹਾਂ, ਮਾੜਾ ਜਿਹਾ ਮੈਨੂੰ ਛੱਡਣ ਜਾ ਰਿਹਾ। ਤੇ ਆਪਾਂ ਅੱਜ ਬਹੁਤ ਖੁਸ਼ ਹਾਂ ਬਾਈ, ਪੁਰਾਣੇ ਮਿੱਤਰ ਮਿਲੇ ਆਪਾਂ ਨੂੰ ਇੰਨੇ ਚਿਰਾਂ ਬਾਅਦ, ਤੇ ਸੀਰੀਅਸਲੀ ਬਹੁਤ ਖੁਸ਼ ਹਾਂ। ਮੁੰਡਾ 8 ਸਾਲ ਬਾਅਦ, 10 ਸਾਲ ਬਾਅਦ ਆਇਆ ਸੀਗਾ ਤੇ ਵਧੀਆ ਲੱਗਿਆ ਟਾਈਮ ਸਪੈਂਡ ਕਰਕੇ। ਬਾਕੀ ਐਦੀ ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਬੰਦੇ ਨੂੰ ਮਿਲਦੇ ਜੁਲਦੇ ਰਹਿਣਾ ਚਾਹੀਦਾ ਹੈ ਨਾ ਬਾਈ।
ਬਿਲਕੁਲ
ਪਤਾ ਨਹੀਂ ਕਦੋਂ ਪਟਾਕੇ ਪੈ ਜਾਣੇ ਆ, ਨਾ ਹੀ ਪੈਣ ਦਾ ਵਾਹਿਗੁਰੂ ਹੈ ਨਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਹੈ ਨਾ, ਖੁਸ਼ ਰੱਖੇ।
ਨਹੀਂ ਪੈਣਾ ਭਰਾ,
ਤੇ ਬਾਕੀ ਯਾਨੀ ਕਿ ਬਹੁਤ ਖੁਸ਼ੀ ਹੋਈ। ਹਮੇਸ਼ਾ ਮਿਲਦੇ ਜੁਲਦੇ ਰਹਿਣਾ ਚਾਹੀਦਾ, ਆਪਣੇ ਪੁਰਾਣੇ ਮਿੱਤਰਾਂ ਨੂੰ ਵੀ ਨਹੀਂ ਭੁੱਲਣਾ ਚਾਹੀਦਾ। ਯਾਰ ਤਾਂ ਬਥੇਰੇ ਹੁੰਦੇ ਆ, ਪਰ ਜਿਹੜੇ ਗਿਣਵੇਂ ਚੁਣਵੇਂ ਹੁੰਦੇ ਨਾ, ਉਹ ਉਹਨਾਂ ਦੀ ਗੱਲਬਾਤ ਹੀ ਵੱਖਰੀ ਹੁੰਦੀ ਹੈ। ਮਜ਼ਾ ਆ ਗਿਆ। ਤੇ ਪੁਰਾਣੀਆਂ ਯਾਦਾਂ ਮੈਨੂੰ ਯਾਦ ਆ ਗਈਆਂ ਆਪਣੇ ਕਾਲਜ ਟਾਈਮ ਦੀਆਂ। ਇਹ ਸਾਡਾ ਕਾਲਜ ਟਾਈਮ ਦਾ ਫਲੋਰ, ਇਹ ਸਾਡਾ ਹੈ ਨਾ, ਇੱਥੇ ਅਸੀਂ ਇੰਨੇ ਜ਼ਿਆਦਾ ਧੱਕੇ ਖਾਦੇ, ਇੰਨੇ ਸੌਰੀ ਘੁੰਮੇ ਬਹੁਤ ਆ ਇੱਥੇ, ਬਹੁਤ ਜ਼ਿਆਦਾ ਅਸੀਂ ਘੁੰਮੇ ਆ ਇੱਥੇ, ਧੱਕੇ ਨਹੀਂ ਖਾਦੇ। ਬੜਾ ਆਨੰਦ ਆਇਆ ਹੈ ਨਾ ਕਰਮਵੀਰ, ਪੁਰਾਣੀਆਂ ਗੱਲਾਂ ਬਾਤਾਂ ਯਾਰ ਯਾਦ ਆਉਂਦੀਆਂ ਨਾ। ਓਏ ਤੂੰ ਗਾਣਾ ਲਾ ਲਿਆ ਯਾਰ, ਵਿੱਚ ਕਾਪੀਰਾਈਟ ਆ ਜਾਣਾ ਯਾਰ, ਨਹੀਂ ਕਰਨਾ ਚਾਹੀਦਾ ਬਸ।
ਚੱਲ ਬੰਦ ਕਰ ਲੈ।
ਲੈ ਵੀ ਅਸੀਂ ਪਹੁੰਚ ਚੁੱਕੇ ਹਾਂ ਚਾਰਕੋਲ ਫਲੇਮਸ ਗੁਰਾਇਆ। ਕਿਆ ਬਾਤ ਹੈ, ਆਹ ਬੰਦਿਆਂ ਨੇ ਸਿਰਾ ਲਾਇਆ ਪਿਆ, ਬਾਈਆਂ ਨੇ ਆਪਣਿਆਂ ਨੇ, ਕਰਮਵੀਰ ਉਹਨਾਂ ਨੇ। ਦੱਸਣਾ ਚਾਹੂੰਗੇ ਕੁਛ ਚਾਰਕੋਲ ਫਲੇਮਸ ਬਾਰੇ? ਗੁਰਾਇਆ ਹੈਂ
ਠੀਕ ਆ, ਬਸ ਨਹੀਂ ਦੱਸਣਾ ਚਾਹੁੰਦੇ, ਟੇਸਟ ਦੱਸਦਾ ਬਸ ਸਾਡਾ।
ਹੈਂ
ਸਾਡਾ ਟੇਸਟ ਦੱਸਦਾ, ਟੇਸਟ।
ਟੇਸਟ ਸਹੀ ਹੈ, ਸਹੀ ਹੈ ਯਾਰ। ਹੈ ਤੰਦੂਰ ਧੁਖ ਰਿਹਾ ਬਾਈ, ਸਿਰਾ ਗੱਲਬਾਤ। ਓਏ ਹੋਏ ਹੋਏ, ਕਿਆ ਬਾਤ ਹੈ।
ਚਲੋ ਬਈ, ਲੈ ਵੀ, ਕੀ ਬਾਤ ਹੈ। ਕੀ ਦਿਖਾਣ ਲੱਗਾ?
Chicken soup.
ਓਏ ਹੋਏ ਹੋਏ ਹੋਏ, ਵਾਹ ਜੀ ਵਾਹ, ਸਹੀ ਹੈ ਬਾਈ।
ਲੈ ਪੁੱਤ, ਇੱਕ ਵਾਰੀ ਕੋਲਾ ਲਿਆ ਦੇ, ਫੇਰ ਕੰਮ ਓਕੇ।
ਵਾਹ ਜੀ ਵਾਹ, ਓਏ ਹੋਏ, ਇਹ क्या है?
ਟੈਕੋਸ।
क्या है?
ਟੈਕੋਸ।
क्या है ये? क्या है? टैकोस? कौन से टैकोस? ये है चारकोल फ्लेम्स के स्पेशल टैकोस। ਠੀਕ ਹੈ। ਕੀ ਹੈ, ਵੈਜ ਹੈ ਕਿ ਨੋਨ ਵੈਜ ਹੈ? ਪਨੀਰ ਟੈਕੋਸ। ਵਾਹ ਜੀ ਵਾਹ, ਕਰਮਵੀਰ ਨੇ ਅੱਜ ਤਾਂ ਮੌਜਾਂ ਹੀ ਲਾ ਦਿੱਤੀਆਂ। ਮੈਂ ਤਾਂ ਇਦਾਂ ਦਾ ਕਦੀ ਖਾਧਾ ਹੀ ਨਹੀਂ ਕੁਛ ਜ਼ਿੰਦਗੀ 'ਚ, ਜ਼ਿੰਦਗੀ 'ਚ ਨਹੀਂ ਕੁਛ ਖਾਧਾ ਇਦਾਂ, ਸੀਰੀਅਸਲੀ ਯਾਰ।
ਚੱਲਣ ਦੇ ਕਰੀ ਜਾਂਦਾ, ਬਸ ਕਰ ਹੁਣ।
ਚਾਰਕੋਲ ਫਲੇਮਸ, ਚਾਰਕੋਲ ਫਲੇਮਸ ਗੁਰਾਇਆ, ਚਾਰਕੋਲ ਟੈਕੋਸ, ਬਹੁਤ ਘੈਂਟ ਗੱਲਬਾਤ।
ਚੱਲ ਚੱਕ। ਚੱਕ ਹੁਣ, ਚੱਕ। ਚੱਕ। ਉਹ ਠੰਡਾ ਹੋ ਜਾਣਾ, ਸਵਾਦ ਲੱਗਣਾ।
ਮਾੜੀ ਮਸ਼ਹੂਰੀ ਕਰ ਲੈ, ਮਸ਼ਹੂਰੀ ਕਰਦੇ ਮਾੜੀ ਜੀ।
ਠੰਡਾ ਚਲ ਖਾ ਵੀ ਕਰਦਾ।
ਜਿਹਨੇ ਆਣਾ ਚਾਰਕੋਲ ਗੁਰਾਇਆ ਆਣਾ, ਜਿਹਨੇ ਚਾਰਕੋਲ ਫਲੇਮਸ ਹੋ ਕੇ ਜਾਇਓ, ਚਾਰਕੋਲ ਫਲੇਮਸ ਆਇਓ ਜ਼ਰੂਰ।
ਕਿਆ ਹੋਇਆ ਕਿਆ ਕਰਨਾ ਆ ਤਾਂ।
ਤੇ ਇੱਥੇ ਬਹੁਤ ਘੈਂਟ ਘੈਂਟ ਚੀਜ਼ਾਂ ਮਿਲਦੀਆਂ ਖਾਣ ਪੀਣ ਨੂੰ, ਸਿਰਾ ਗੱਲਬਾਤ ਆ ਦੇਖੋ।
ਚੱਕ ਦੇ ਸਹੀ ਮੇਰੇ ਕੋਲ ਹੁਣ।
ਹੈਂ ਯਾਰ, ਆਹ ਗੱਲ ਤਾਂ ਮੈਂ ਨੋਟ ਹੀ ਨਹੀਂ ਕੀਤੀ। ਓਏ ਹੋਏ, ਔਰ ਦਿੱਤੇ ਰੱਖ ਕੇ ਉੱਧਰ ਦੇਖੋ, ਓਏ ਹੋਏ ਹੋਏ ਹੋਏ, ਹੈ ਗੱਲਬਾਤ ਏਦਾਂ ਦੀ ਕਿਤੇ? ਦੱਸੋ ਤੁਸੀਂ ਮਾੜੀ ਧੀਣੀਆਂ ਦੁਕਾਨਾਂ ਤੇ ਜਾਂਦੇ ਹੋ ਖਾਣ, ਏਦਾਂ ਦੀ ਮਿਲਦੀ ਕਿਤੇ? ਪ੍ਰੈਜੈਂਟੇਸ਼ਨ ਦੇਖੋ ਤੁਸੀਂ, ਸਿਰਾ ਲੈ। ਓਏ ਹੋਏ ਹੋਏ ਹੋਏ। ਮਨਪ੍ਰੀਤ ਦੇਖੀ, ਜੇ ਤੂੰ ਦੇਖ ਰਹੀ ਹੈ, ਦੇਖ ਕਿੰਨਾ ਜ਼ਬਰਦਸਤ ਖਾ ਰਿਹਾ ਹੂੰ। ਓਏ ਹੋਏ ਹੋਏ, ਵਾਹ ਜੀ ਵਾਹ।
A few moments later.
ਲਓ ਜੀ, ਆਪਾਂ ਉੱਥੋਂ ਫ੍ਰੀ ਹੋ ਕੇ ਤੇ ਇੱਧਰ ਗੋਲਗੱਪੇ ਖਾਣ ਆ ਗਏ ਆ। ਤੇ ਇੱਧਰ ਦੇਖੋ, ਇੰਨੀ ਠੰਡ ਦੇ ਵਿੱਚ ਦੇਖੋ ਧੂੰਆਂ, ਦੇਖੋ ਮਾਰੀ ਧੂੰਆਂ ਮਾਰੀ ਮੈਂ ਨੰਨੂ, ਉਹ ਦੇ ਕਿੰਨੀ ਠੰਡ।
ਅਸੀਂ ਵੀ ਆਪਣਾ ਕੋਟਾ ਪੂਰਾ ਕਰੀਏ।
ਤੇ ਗੋਲਗੱਪੇ ਤੇ ਟਿੱਕੀ ਖਾਣ ਆਏ ਆ।
ਹਵਾ ਵੇਖੋ ਚੱਲ ਰਹੀ ਉੱਧਰ।
ਹਾਂ, ਓਏ ਹੋਏ ਹੋਏ ਹੋਏ,
ਮੰਮਾ, ਮੰਮਾ,
ਬਹੁਤ ਬੁਰਾ ਹਾਲ ਹੈ ਬਈ ਠੰਡ ਨਾਲ ਬਈ।
ਆਪਾਂ ਦੋਨੋਂ ਇਕੱਠੇ ਹੀ ਮਾਰੀ ਆ ਮੰਮਾ।
ਹਾਂ, ਆਏ ਵਾਹ ਜੀ ਵਾਹ, ਬੜੀ ਠੰਡ ਹੈ ਯਾਰ, ਕਮਾਲ ਹੋ ਗਈ ਯਾਰ।
ਜੈਕਟ ਵੀ ਨਹੀਂ ਪਾ ਕੇ ਆਈ।
ਪਰ ਇੰਨੀ ਠੰਡ 'ਚ ਗੋਲਗੱਪੇ, ਸ਼ਰਮ ਆਣੀ ਚਾਹੀਦੀ ਤੁਹਾਨੂੰ। ਇਹ ਟਿੱਕੀ ਤਾਂ ਬਣਦੀ ਹੈ, ਮੱਛੀ ਖਾ ਲਓ ਫਿਰ।
ਮੱਛੀ ਖਾ ਲੈਣੇ ਆ।
ਦੇਖੋ ਸਾਹਮਣੇ ਮਾਰਕੀਟ ਕਿੰਨੀ ਤਕੜੀ ਹੈ ਬਾਈ, ਕੀ ਬਾਤ ਹੈ। ਇੱਧਰ ਅਮਰ ਸਵੀਟਸ, ਨਿਊ ਅਮਰ।
ਕਾਫੀ ਟਾਈਮ ਬਾਅਦ ਆਏ ਆ ਆਪਾਂ ਹਨਾ ਇੱਥੇ, ਬਹੁਤ ਟਾਈਮ ਬਾਅਦ ਆਏ ਆ, ਮਤਲਬ ਸਾਲਾਂ ਬੱਧੀ ਹੀ ਆਏ ਆ ਆਪਾਂ।
ਹਾਂ, ਬੜੇ ਦਿਨਾਂ ਬਾਅਦ ਆਏ, ਸਹੀ ਗੱਲ, ਸਹੀ ਗੱਲ,
ਨੰਨੂ ਹੋਣ ਵਾਲੇ ਸੀ ਉਦੋਂ ਆਂਦੇ ਸੀ ਬਸ ਹਨਾ, ਉਸ ਤੋਂ ਬਾਅਦ ਚ ਨਹੀਂ ਆਏ।
ਸਹੀ ਗੱਲ। ਸਹੀ ਗੱਲ ਆ।
5-6 ਸਾਲ ਹੋ ਗਏ ਨੇ ਯਾਰ ਆਪਾਂ ਨੂੰ ਆਏ ਨੂੰ, ਕਿ ਵਿੱਚ ਵਿਚਾਲੇ ਆਏ ਆ? ਨਹੀਂ ਨਹੀਂ ਆਏ ਯਾਰ।
ਆਏ ਆ, ਨਹੀਂ ਆਏ ਵਿੱਚ ਵਿਚਾਲੇ ਨਹੀਂ, ਆਪਾਂ ਉੱਥੋਂ ਹੀ ਖਾ ਲੈਂਦੇ ਸੀ ਆਪਣੇ ਉੱਧਰੋਂ ਹੀ।
ਹਾਂ, ਉਧਰ ਹੀ ਖਾ ਲਏ।